ਦੱਸ ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ? ਦੱਸੀ, ਦੱਸਦੀ ਨੀ।
ਰਾਏ ਦਾ ਫੋਨ ਚੱਕ ਲੈ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ, ਚੱਲ ਉਧਰ।
ਰੁਕ ਇੱਕ ਮਿੰਟ,
ਨਹੀਂ, ਇਹਨੂੰ ਜਾਣ ਦੇ ਇਧਰ ਆ।
ਰੁਕ ਜਾ ਨਾ ਇੱਕ ਮਿੰਟ।
ਨਾ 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 ਨਾ, ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ।
ਲਓ, ਕੱਟਿਆ ਗਿਆ ਏ, ਕੱਟਿਆ ਗਿਆ ਫੋਨ। ਰਾਣੀ, ਹਾਏ ਮੈਂ ਮਰ ਗਈ।
ਮਰਨ ਦੇ, ਬਾਏ ਬਾਏ,
ਪ੍ਰੀਤਾ ਮੇਰੀ ਹੈਨੀ।
ਮਰਨ ਦੇ। ਚੱਲ ਪਰਲੇ ਪਾਸੇ,
ਹਾਏ ਪ੍ਰੀਤਾ,
ਬਾਏ ਬਾਏ, ਮਰਨ ਦੇ।
ਪ੍ਰੀਤਾ ਮਰ ਗਿਆ ਪ੍ਰੀਤ,
ਮਰ ਗਈ ਆ, ਅਸੀਂ ਸੱਟਤੀ ਆ ਦੋਵਾਂ ਜੀਆਂ ਨੇ। ਹੂੰ,
ਪ੍ਰੀਤ ਨਹੀਂ, ਪ੍ਰੀਤ ਡੈਡੀ,
ਜਾਣ ਦੇ।
ਮੰਮੀ, ਪ੍ਰੀਤ ਕਿਉਂ ਕੀਤਾ ਇਹਨੇ?
ਆ ਵੇਖੋ ਜੀ, ਮੈਨੂੰ ਕਲਪਾਈ ਜਾਂਦੀ ਹੈ, ਕਲਪਾਈ ਜਾਂਦੀ ਆ ਇਹ।
ਮੈਂ ਵੀ ਚੱਲੀ ਪ੍ਰੀਤ ਡੈਡੀ, ਮੈਂ ਵੀ ਚੱਲੀ
ਹੂੰ, ਤੂੰ ਦੂਜੀਆਂ ਨਹੀਂ ਸਾਂਭਣੀਆਂ, ਚੱਲ।
ਪ੍ਰੀਤ ਡੈਡੀ,
ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ ਸੀ, ਅਸੀਂ ਸੱਟਤਾ।
ਪ੍ਰੀਤ ਡੈਡੀ, ਮੈਂ ਵੀ ਚੱਲੀ ਉਹਦੇ ਨਾਲ।
ਹੂੰ,
ਕਿੱਥੇ ਗਈ ਜਿਹੜੀ ਮੇਰੀ ਕੁੜੀ?
ਦਫਾਨ ਤੇ
ਪ੍ਰੀਤ ਡੈਡੀ, ਸੱਚੀ ਪ੍ਰੀਤ ਡੈਡੀ,
ਲਾਲਾ ਰਾਏ ਨਾਲ ਪਾਉਣਾ।
ਹਾਏ ਪ੍ਰੀਤ, ਹਾਏ ਸਾਈ
ਆ ਵੇਖ ਲੋ ਕੀ ਅੰਤ ਮਾੜਾ ਵਿਖਾਉਣ ਡਈ ਸੀ ਸਾਡਾ। ਸਾਡਾ ਅੰਤ ਮਾੜਾ ਕੀਤਾ ਸੀਗਾ ਸਾਨੂੰ।
ਸੱਟ ਦਿੱਤੀ ਕੁੜੀ।
ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ, ਮਾਰ ਕੇ ਪਰੇ ਕੀਤੀ, ਕਿਉਂਕਿ ਅਸੀਂ ਦੋਵੇਂ ਜੀ ਆਏ ਸੀਗੇ, ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ।
ਹਾਏ
ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੀ ਵਾਰੀ ਉਹਨੇ ਮੇਰਾ
ਹਾਏ ਪ੍ਰੀਤ ਡੈਡੀ, ਕੁੜੀ ਕਿੱਥੇ ਗਈ ਚਲੀ ਆ? ਪ੍ਰੀਤ ਡੈਡੀ, ਪ੍ਰੀਤ ਡੈਡੀ,
ਮਰਨ ਦੇ। ਚਲੋ, ਅਸੀਂ ਤੁਹਾਨੂੰ ਵੀਡੀਓ WhatsApp ਤੇ ਫਿਰ ਸ਼ੇਅਰ ਕਰਾਂਗੇ।
ਹਾਏ ਪ੍ਰੀਤ ਡੈਡੀ, ਮੈਨੂੰ ਤਾਂ ਦੱਸਿਆ ਵੀ ਨੀ।
ਇਹ ਵੀਡੀਓ ਫਿਰੋਜ਼ਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਅ, ਇਸ਼ਕ ਦੇ ਸ਼ੱਕ ਦੇ ਵਿੱਚ ਸੀ ਇਹ ਕੁੜੀ ਔਰ ਮਾਪੇ ਜਿਹੜੇ ਨੇ, ਯਾਨੀ ਕਿ ਪਿਓ ਨੂੰ ਜਿਹੜਾ ਆ ਇਹ ਗੱਲ ਰਾਸ ਨਹੀਂ ਆਈ ਤੇ ਉਹਨੇ ਆਪਦੀ ਕੁੜੀ ਦੇ ਹੱਥ ਪੈਰ ਬੰਨੇ ਤਾਂ ਉਸ ਨੂੰ ਤੁਸੀਂ ਦੇਖੀ ਆ ਵੀਡੀਓ ਕਿ ਕਿਵੇਂ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਤੇ ਕਹਿੰਦਾ, ਪ੍ਰੀਤੀ, ਸਾਡੇ ਪਿਆਰ ਦੇ ਵਿੱਚ ਕਿਹੜੀ ਕਮੀ ਰਹਿ ਗਈ ਸੀ ਜਿਹੜਾ ਤੂੰ ਆਹ ਕੁਝ ਕਰਦੀ ਰਹੀ? ਹਾਲਾਂਕਿ ਉਹਦੇ ਨਾਲ ਗੱਲਬਾਤ ਵੀ ਹੋਈ, ਉਹ ਆਪ ਖੁੱਲ੍ਹ ਕੇ ਬਿਆਨ ਦਿੰਦਾ ਕਿ ਸਾਡੀ ਕੁੜੀ ਦੇ ਨਜਾਇਜ਼ ਸਬੰਧ ਸੀਗੇ ਔਰ ਮੈਂ ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਪਰ ਉਹ ਸਮਝੀ ਨਹੀਂ, ਜਿਸ ਤੋਂ ਬਾਅਦ ਉਸ ਦੇ ਨਾਲ ਅਜਿਹਾ ਕੁਝ ਕੀਤਾ ਗਿਆ। ਔਰ ਇਹ ਫਿਰੋਜ਼ਪੁਰ ਦਾ ਏਰੀਆ ਆ। ਅੱਧੀ ਰਾਤ ਆਪਦੇ ਪਰਿਵਾਰ ਨੂੰ ਇਕੱਠਿਆਂ ਕਰਕੇ ਨਹਿਰ ਤੇ ਲੈ ਕੇ ਜਾਂਦਾ ਆ, ਪ੍ਰੀਤੀ ਦੇ ਹੱਥ ਪੈਰ ਬੰਨੇ ਜਾਂਦੇ ਆ ਤੇ ਫਿਰ ਉਸ ਨੂੰ ਧੱਕਾ ਦੇ ਦਿੱਤਾ ਜਾਂਦਾ ਹੈ। ਫਿਲਹਾਲ ਪੁਲਿਸ ਜਿਹੜੀ ਆ ਹੁਣ ਲਾਸ਼ ਲੱਭ ਰਹੀ ਹੈ ਔਰ ਇਹ ਮਾਮਲਾ ਸਿਰਫ ਤੇ ਸਿਰਫ ਪਿਆਰ ਦਾ, ਇਸ਼ਕ ਮੁਹੱਬਤ ਦਾ ਆ। ਨਜਾਇਜ਼ ਸਬੰਧ ਦੇ ਜਿਹੜਾ ਸ਼ੱਕ ਸੀਗਾ ਪਿਓ ਨੂੰ ਆਪਣੀ ਧੀ ਦੇ ਉੱਤੇ ਔਰ ਉਸ ਨੇ ਪੂਰੇ ਪਰਿਵਾਰ ਨੂੰ ਇਕੱਠਾ ਕਰਕੇ ਆਪਦੀ ਧੀ ਨੂੰ ਅਜਿਹੀ ਸਜ਼ਾ ਦਿੱਤੀ ਕਿ ਰੂਹ ਕੰਬ ਜਾਵੇ। ਆਪਦੀ ਆਪਦੇ ਪੂਰੇ ਟੱਬਰ ਦੇ ਸਾਹਮਣੇ ਉਸ ਦੇ ਉਸ ਨੂੰ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਤੇ ਉਸ ਨੂੰ ਕਹਿੰਦਾ ਹੈ ਕਿ ਪ੍ਰੀਤੀ, ਸਾਡੇ ਪਿਆਰ ਦੇ ਵਿੱਚ ਕੀ ਕਮੀ ਰਹਿ ਗਈ ਸੀ ਜਿਹੜਾ ਤੂੰ ਸਾਡੇ ਬਾਰੇ ਨਹੀਂ ਸੋਚਿਆ? ਇੱਕ ਵਾਰ ਫਿਰ ਤੋਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਆ।